ਹਾਂਜੀ, ਬ੍ਰੇਕਿੰਗ ਨਿਊਜ਼, ਸਿੱਧੂ ਮੂਸੇਵਾਲੇ ਦੇ ਨਵੇਂ ਟੀਜ਼ਰ ਨੇ ਮਚਾਇਆ ਤੂਫਾਨ, Guru Randhawa ਨਾਲ ਹੋਈ ਫੈਨਾਂ ਦੀ ਸਿੱਧੀ ਟੱਕਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸੋਸ਼ਲ ਮੀਡੀਆ ਅਪਡੇਟ ਉੱਤੇ, ਜਿੱਥੇ ਹਰ ਖਬਰ ਸਭ ਤੋਂ ਪਹਿਲਾਂ ਤੇ ਸਭ ਤੋਂ ਸੱਚੀ ਮਿਲੂਗੀ ਤੁਹਾਨੂੰ। ਸਿੱਧੂ ਮੂਸੇਵਾਲੇ ਦਾ ਨਵਾਂ ਟੀਜ਼ਰ, ਫੈਨਸ ਹੋਏ ਭਾਵੁਕ। ਕੀ ਹੈ ਇਹੋ ਜਿਹਾ ਟੀਜ਼ਰ ਵਿੱਚ, ਆਜੋ ਦੇਖੋ। ਦੋਸਤੋ, ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦਾ ਨਾਂ ਬਰੋਟਾ ਦਾ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ। ਟੀਜ਼ਰ ਆਉਂਦੇ ਹੀ ਸੋਸ਼ਲ ਮੀਡੀਆ ਤੇ ਤੂਫਾਨ ਆ ਗਿਆ ਹੈ। ਟੀਜ਼ਰ ਦੇ ਇੱਕ ਲਾਈਨ ਨੇ ਸਾਰੇ ਫੈਨਾਂ ਦੇ ਦਿਲ ਛੂ ਲਏ। ਲਾਈਨ ਕੁਝ ਐਵੇਂ ਸੀ, ਕੋਈ ਨੇੜੇ ਤੇੜੇ ਨਹੀਂ ਸੀ, ਖੱਬੀ ਖਾਨ ਜੰਮਿਆ। ਇਹ ਲਾਈਨ ਸਿੱਧੂ ਮੂਸੇਵਾਲੇ ਦੀ ਦਾਦੀ ਜਸਵੰਤ ਕੌਰ ਜੀ ਵੱਲ ਇੱਕ ਡੂੰਘਾ ਅਤੇ ਨਿੱਜੀ ਇਸ਼ਾਰਾ ਕਰਦੀ ਏ, ਜਿੱਥੇ ਅੰਬੇ ਸ਼ਬਦ ਨੇ ਹੋਰ ਵੀ ਸਸਪੈਂਸ ਪੈਦਾ ਕਰ ਦਿੱਤਾ ਏ। ਇਹ ਸ਼ਾਇਦ ਉਹਨਾਂ ਦੀ ਦਾਦੀ ਦਾ ਪਿਆਰ ਭਰਿਆ ਨਾਂ ਹੋਵੇ ਜਾਂ ਕੋਈ ਹੋਰ ਨਜ਼ਦੀਕੀ ਰਿਸ਼ਤਾ, ਜੋ ਵੀ ਹੋਵੇ, ਇਹ ਨਿੱਜੀਆਂ ਗੱਲਾਂ ਨੇ ਫੈਨਾਂ ਨੂੰ ਹੋਰ ਵੀ ਭਾਵੁਕ ਤੇ ਸਿੱਧੂ ਨਾਲ ਕਨੈਕਟ ਕਰ ਦਿੱਤਾ ਏ। ਦੋਸਤੋ, ਹੁਣ ਸੁਣੋ ਅਸਲੀ ਤਾਕਤ ਸਿੱਧੂ ਵਰਸਸ Guru Randhawa. ਸਿੱਧੂ ਮੂਸੇਵਾਲੇ ਦਾ ਟੀਜ਼ਰ ਜਿਵੇਂ ਹੀ ਰਿਲੀਜ਼ ਹੋਇਆ, ਸਿਰਫ ਪੰਜ ਮਿੰਟਾਂ ਵਿੱਚ ਸਤਾਈ ਲੱਖ ਵਿਊ, ਇੱਕ ਲੱਖ ਚਾਲੀ ਹਜ਼ਾਰ ਲਾਈਕਸ। ਇਹ ਕੋਈ ਆਮ ਗੱਲ ਨਹੀਂ। ਪੰਜ ਮਿੰਟ ਵਿੱਚ ਡੇਢ ਲੱਖ ਲਾਈਕ, ਇਹ ਫੈਨਸ ਦਾ ਜੋਸ਼ ਨਹੀਂ, ਇਹ ਪਿਆਰ ਦੀ ਤਾਕਤ ਹੈ। ਹੁਣ ਆਓ ਗੱਲ ਕਰੀਏ Guru Randhawa ਦੇ ਨਵੇਂ ਗਾਣੇ ਦੀ। ਛਪੰਨ ਮਿੰਟ ਵਿੱਚ ਅੱਠ ਲੱਖ ਵਿਊ, ਸਿਰਫ ਚਾਲੀ ਹਜ਼ਾਰ ਲਾਈਕ। ਜੀ ਹਾਂ, ਵਿਊਜ਼ ਵਧੇ ਪਰ ਲਾਈਕਸ ਵਿੱਚ ਵੱਡਾ ਫਰਕ। ਸਿੱਧੂ ਮੂਸੇਵਾਲਾ ਪੰਜ ਮਿੰਟ ਵਿੱਚ ਡੇਢ ਲੱਖ ਲਾਈਕ ਤੇ Guru Randhawa ਛਪੰਨ ਮਿੰਟ ਵਿੱਚ ਕੇਵਲ ਚਾਲੀ ਹਜ਼ਾਰ। ਇਸ ਤੋਂ ਵੱਡਾ ਨਤੀਜਾ ਹੋਰ ਕੀ ਹੋ ਸਕਦਾ ਹੈ? ਦਰਸ਼ਕ ਦੱਸ ਰਹੇ ਹਨ ਕੌਣ ਬੈਠਿਆ ਹੈ ਦਿਲ ਦੀ ਗੱਦੀ ਤੇ। ਸਿੱਧੂ ਦਾ ਅਗਲਾ ਟਾਰਗੇਟ ਵੀਹ ਮਿੰਟ ਵਿੱਚ ਇੱਕ ਮਿਲੀਅਨ ਹੈ। ਸੋਸ਼ਲ ਮੀਡੀਆ ਤੇ ਐਨਾਲਿਸਟਿਕ ਵੀ ਕਹਿ ਰਹੇ ਹਨ ਸਿੱਧੂ ਦਾ ਟੀਜ਼ਰ ਵੀਹ ਮਿੰਟ ਦੇ ਅੰਦਰ ਇੱਕ ਮਿਲੀਅਨ ਪਾਰ ਕਰ ਜਾਵੇਗਾ। ਇਹ ਚੋਣ ਨਹੀਂ, ਇਹ ਪਿਆਰ, ਇੰਤਜ਼ਾਰ ਤੇ ਲੈਗੇਸੀ ਦੀ ਤਾਕਤ ਹੈ। ਹੁਣ ਵਾਰੀ ਤੁਹਾਡੀ, ਕਮੈਂਟ ਵਿੱਚ ਜ਼ਰੂਰ ਦੱਸੋ ਕੌਣ ਹੈ ਅਸਲੀ ਸਟਾਰ, ਸਿੱਧੂ ਮੂਸੇਵਾਲਾ ਜਾਂ Guru Randhawa? ਤੁਹਾਡਾ ਜਵਾਬ ਹੀ ਦੱਸੇਗਾ ਕੌਣ ਰਾਜ ਕਰਦਾ ਹੈ ਸੋਸ਼ਲ ਮੀਡੀਆ ਉੱਤੇ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ, ਅਤੇ ਜੇ ਤੁਸੀਂ ਸਿੱਧੂ ਮੂਸੇਵਾਲੇ ਦੇ ਸੱਚੇ ਫੈਨ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇਹੋ ਜਿਹੀ ਖਬਰ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।